ਨਵਾਂ ਪੰਜਾਬ ਤਾਂ ਹੈਗਾ ਹੀ ਆ ਵੀ ਗਰਾਊਂਡ ਬਚਾਉਣ ਵਾਸਤੇ ਨੌਜਵਾਨ ਲੜੀ ਜਾਂਦੇ ਆ। ਜਿਹੜਾ ਮੁੱਖ ਮੰਤਰੀ ਆਪ ਮੈਰਾਥਨ ਦੌੜਾਂ ਕਰਾਉਂਦਾ, ਸਾਈਕਲ ਚੱਕ ਕੇ ਐਸਐਸਪੀ ਨੂੰ ਵੀ, ਡੀਸੀ ਨੂੰ ਵੀ ਨਾਲ ਲਾ ਲਿਆ ਵੀ ਆਓ ਸਾਈਕਲ ਚਲਾਈਏ, ਨੌਜਵਾਨਾਂ ਨੂੰ ਸੇਧ ਦਈਏ ਵੀ ਖਿਡਾਰੀ ਬਣੋ ਤੁਸੀਂ, ਖੇਡਾਂ ਨਾਲ ਜੁੜੋ, ਤੇ ਦੂਜੇ ਪਾਸੇ ਗਰਾਊਂਡ ਬਚਾਉਣ ਵਾਸਤੇ ਨੌਜਵਾਨ ਲੜ ਰਹੇ ਆ। ਨਵਾਂ ਪੰਜਾਬ ਤਾਂ ਆਪ ਹੀ ਹੈਗਾ ਵੀ ਠੇਕਾ ਭਰ ਕੇ ਵਿਚਾਰੇ ਬੋਲੀ ਦੇ ਕੇ ਠੇਕਾ ਦੇਣ ਨੂੰ ਤਿਆਰ ਆ ਵੀ ਸਾਡੇ ਤੋਂ ਪੈਸੇ ਭਰਾ ਲਓ, ਸਾਨੂੰ ਗਰਾਊਂਡ ਤਾਂ ਛੱਡ ਦਿਓ। ਨਵਾਂ ਪੰਜਾਬ ਤਾਂ ਆਪ ਹੀ ਹੈਗਾ ਇਹ। ਜਿਹੜੇ ਨਸ਼ੇ ਦੇ ਖਿਲਾਫ ਆਵਾਜ਼ ਚੱਕਦੇ, ਉਹਨਾਂ ਦੀਆਂ ਲੱਤਾਂ ਤੁੜਾ ਦਿੱਤੀਆਂ ਜਾਂਦੀਆਂ। ਨਵਾਂ ਪੰਜਾਬ ਤਾਂ ਆਪ ਹੀ ਹੈਗਾ ਇਹ। ਗੈਂਗਸਟਰ ਕਹਿ ਕਹਿ ਕੇ ਹਰ ਥਾਂ ਤੇ ਲੱਤ ਦੇ ਵਿੱਚ ਹੀ ਗੋਲੀ ਮਾਰੀ ਜਾਂਦੀ ਹੈ। ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਨੌਜਵਾਨ ਜਾਂ ਫੜੇ ਜਾ ਰਹੇ ਜਾਂ ਖਪਾਏ ਜਾ ਰਹੇ ਹੈਗੇ ਆ। ਠੀਕ ਹੈ, ਨਵਾਂ ਪੰਜਾਬ ਤਾਂ ਆਪ ਹੀ ਹੈਗਾ ਇਹ। ਜਿਹੜੇ ਨੌਕਰੀਆਂ ਮੰਗਦੇ ਆ, ਪਹਿਲਾਂ ਵੀ ਟੈਂਕੀਆਂ ਤੇ ਚੜ੍ਹਦੇ ਸੀ, ਅੱਜ ਵੀ ਉਹ ਟੈਂਕੀਆਂ ਤੇ ਚੜ੍ਹ ਰਹੇ ਆ, ਦਰ ਦਰ ਦੀਆਂ ਠੋਕਰਾਂ ਖਾ ਰਹੇ ਆ। ਇਹ ਸਰਕਾਰ ਨੇ ਪੱਕਾ ਰੁਜ਼ਗਾਰ ਜਿਹੜਾ ਸਾਰਾ ਖਤਮ ਕਰਤਾ, ਸਾਰਾ ਠੇਕੇ ਤੇ ਰੁਜ਼ਗਾਰ। ਤੇ ਪੰਜਾਬ ਇਹੋ ਜਿਹੀ ਸਟੇਟ ਆ ਜਿੱਥੇ ਹਜੇ ਤੱਕ ਕੋਈ ਖੇਡ ਨੀਤੀ ਨਹੀਂ ਹੈਗੀ। ਪਿਛਲੀਆਂ ਸਰਕਾਰਾਂ ਨੇ ਤਾਂ ਬਣਾਈ ਨਹੀਂ, ਇਹ ਸਰਕਾਰ ਨੇ ਵੀ ਪੰਜਾਬ ਦੀ ਕੋਈ ਖੇਡ ਪਾਲਿਸੀ ਹੀ ਨਹੀਂ ਤਿਆਰ ਕੀਤੀ ਕਿ ਜੇ ਪੰਜਾਬ ਕੋਈ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਖੇਡਦਾ ਖਿਡਾਰੀ, ਉਹਦੇ ਵਾਸਤੇ ਕੀ ਪ੍ਰਬੰਧ ਆ, ਕੋਈ ਨੌਕਰੀ ਦਾ, ਕੋਈ ਮੁਆਵਜ਼ੇ ਦਾ ਕੋਈ ਪ੍ਰਬੰਧ ਨਹੀਂ ਗਾ। ਤੇ ਖੇਡ ਵਿਭਾਗ ਚ ਕਾਂ ਬੋਲਦੇ ਆ, ਕਿਸੇ ਨੂੰ ਪਤਾ ਹੀ ਨਹੀਂ ਵੀ ਖੇਡ ਵਿਭਾਗ ਦਾ ਦਫ਼ਤਰ ਕਿੱਥੇ ਹੈਗਾ, ਕਿੰਨਾ ਫੰਡ ਆਉਂਦਾ, ਕਿੰਨਾ ਪੈਸਾ ਆਉਂਦਾ। ਆ ਨਵੇਂ ਪੰਜਾਬ ਦੀ ਗੱਲ ਹੀ ਆ, 927 ਕਰੋੜ ਰੁਪਈਆ ਰੱਖਿਆ ਭਗਵੰਤ ਮਾਨ ਨੇ ਖੇਡਾਂ ਵਾਸਤੇ। 12,000 ਪਿੰਡ ਆ ਤੇ 12,000 ਪਿੰਡਾਂ ਤੇ ਵੰਡ ਦਿਓ 927 ਕਰੋੜ, ਲੱਖ ਰੁਪਈਆ ਮਸਾਂ ਆਉਂਦਾ ਇੱਕ ਪਿੰਡ ਨੂੰ, ਤੇ ਲੱਖ ਰੁਪਈਏ ਦੇ ਵਿੱਚ ਤਾਂ ਚਾਰ ਦੀਵਾਰੀ ਨਹੀਂ ਹੁੰਦੀ ਗਰਾਊਂਡ ਦੀ, ਤੇ ਵਧੀਆ ਖੇਡ ਢਾਂਚਾ ਕਿਵੇਂ ਉਸਾਰ ਕੇ ਦੇ ਦੇਣਗੇ? ਠੀਕ ਹੈ, ਮਸ਼ਹੂਰੀਆਂ ਕਰਕੇ ਲੋਕਾਂ ਦੀਆਂ ਵੋਟਾਂ ਇਕੱਠੀਆਂ ਕਰ ਲਈਆਂ, ਜਿਵੇਂ ਪਹਿਲਾਂ ਕਰਦੇ ਸੀ ਉਵੇਂ ਕਰ ਰਹੇ ਆ। ਤੇ ਅਸੀਂ ਇਹ ਗੁਜ਼ਾਰਿਸ਼ ਕਰਦੇ ਹਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ, ਵੀ ਇਹਨਾਂ ਦਾ ਜਿਹੜਾ ਮਸਲਾ ਹੈਗਾ ਜਾਇਜ਼ ਮਸਲਾ, ਦੁਗਣੀ ਪਿੰਡ ਦੇ ਨੌਜਵਾਨਾਂ ਦਾ, ਪੰਜ ਪਿੰਡਾਂ ਦਾ ਗਰਾਊਂਡ ਹੈ ਇਹ। ਇਹ ਗਰਾਊਂਡ ਜਿਹੜਾ ਬਚਾਇਆ ਜਾਵੇ, ਇਹਨਾਂ ਦੇ ਸਪੁਰਦ ਪੱਕੇ ਤੌਰ ਤੇ ਕੀਤਾ ਜਾਵੇ, ਤੇ ਇਹ ਗਰਾਊਂਡ ਦੇ ਵਿੱਚ ਜਿਹੜੀ ਜਿਹੜੀ ਫੈਸਿਲਿਟੀ ਦੀ ਸਹੂਲਤ ਦੀ ਜ਼ਰੂਰਤ ਹੈਗੀ ਆ, ਉਹ ਵੀ ਇਹਨਾਂ ਨੂੰ ਦਿੱਤੀ ਜਾਵੇ, ਇਹਦੀ ਚਾਰ ਦੀਵਾਰੀ ਕੀਤੀ ਜਾਵੇ। ਨੈੱਟ ਦੀ ਜ਼ਰੂਰਤ ਆ, ਹੋਰ ਜ਼ਰੂਰਤ ਆ। ਆਪਦੇ ਪੱਲਿਓਂ ਤੁਹਾਨੂੰ ਦੱਸਤਾ ਵੀ ਪੈਸੇ ਲਾ ਲਾ ਕੇ ਪਿੱਚਾਂ ਬਣਾ ਰਹੇ ਆ ਵਿਚਾਰੇ, ਕਿੱਥੇ ਇੱਥੇ ਅਰਸ਼ਦੀਪ ਪੈਦਾ ਹੋ ਜਾਣਗੇ? ਜਿੰਨੇ ਵੱਡੇ ਖਿਡਾਰੀ ਆ, ਉਹਨਾਂ ਦੀ ਸਭ ਤੋਂ ਪਹਿਲੀ ਜਿਹੜੀ ਪੌੜੀ ਆ, ਪਿੰਡ ਦਾ ਗਰਾਊਂਡ ਹੀ ਹੁੰਦਾ। ਤੇ ਜੇ ਕਿਸੇ ਪਿੰਡ ਦੇ ਵਿੱਚ ਗਰਾਊਂਡ ਨਹੀਂ ਹੋਊ, ਨਾ ਕੋਈ ਪਲੇਅਰ ਪੈਦਾ ਹੋਣਾ ਤੇ ਨਾ ਖੇਡਾਂ ਦਾ ਵਧੀਆ ਕੋਈ ਭਵਿੱਖ ਦੇਖਿਆ ਜਾ ਸਕਦਾ। ਤੇ ਇਹਨਾਂ ਦੇ ਨਾਲ ਆ, ਜਿੱਥੇ ਇਹ ਸੰਘਰਸ਼ ਉਲੀਕਣਗੇ ਅਗਲਾ, ਇਸ ਕਲੱਬ ਦੇ ਨਾਲ ਨੌਜਵਾਨ ਭਾਰਤ ਸਭਾ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ।
ਇੱਕੋ।